ਜਿਹੜੀਆਂ ਬੀਬੀਆਂ ਨਾ ਜਾਂ ਲੇਡੀ ਸਵਾਰੀ ਜਿੰਨੀ ਆ, ਉਹ ਸਾਰੀ ਧੜਾ ਧੜ ਕੇ ਦਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ।
ਜਿਹੜੀਆਂ how home ਘਰੇ ਕੰਮ ਕਰਦੀਆਂ ਲੇਡੀਜ਼ ਹੈ, ਉਹਨਾਂ ਲਈ ਤਾਂ ਚਲੋ ਠੀਕ ਹੈ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ, ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਇਹ ਇਹ ਫੇਸ ਨਹੀਂ ਕੀਤਾ ਜਾ ਸਕਦਾ।
ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ, ਜੇ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਬੱਸਾਂ ਦਾ ਵੀ ਵਾਧਾ ਹੋਣਾ ਚਾਹੀਦਾ।
ਪੂਰੀ ਫੈਮਿਲੀ ਮੰਨ ਲਓ ਕਿਸੇ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ, ਹਨਾ, ਐਮਰਜੈਂਸੀ ਹੈਗੀ ਹੈ, ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ, ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ 'ਚੋਂ ਤਿੰਨੇ ਉਤਰਨਗੇ ਕਿਤੇ?
roadways ਬੱਸ ਮੁਲਾਜ਼ਮਾਂ ਦੇ ਵੱਲੋਂ ਪਿਛਲੇ ਦਿਨੀ ਫੈਸਲਾ ਕੀਤਾ ਗਿਆ ਕਿ ਸੀਟਾਂ ਤੋਂ ਵੱਧ ਸਵਾਰੀਆਂ ਉਹਨਾਂ ਦੇ ਵੱਲੋਂ ਨਹੀਂ ਚੜਾਈਆਂ ਜਾਣਗੀਆਂ, ਭਾਵੇਂ ਕਿਸੇ ਦੀ ਕੋਈ ਵੀ ਮਜਬੂਰੀ ਹੋਵੇ, ਪਰ ਉਹ ਸਵਾਰੀਆਂ ਸੀਟਾਂ ਤੋਂ ਵੱਧ ਨਹੀਂ ਚੜਾਉਣਗੇ। ਦੱਸਦੀ ਕਿ ਹੁਣ ਇਸ ਫੈਸਲੇ ਤੋਂ ਬਾਅਦ ਬੱਸ ਅੱਡੇ ਤੇ ਹਾਲਾਂਕਿ ਸਵਾਰੀਆਂ ਤਾਂ ਖੱਜਲ ਖੁਆਰ ਜ਼ਰੂਰ ਹੋ ਰਹੀਆਂ ਨੇ, ਪਰ ਕੁਝ ਸਵਾਰੀਆਂ ਦੇ ਵੱਲੋਂ ਇਸ ਫੈਸਲੇ ਦਾ ਜਿੱਥੇ ਵਧੀਆ ਸਵਾਗਤ ਕੀਤਾ ਗਿਆ ਹੈ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਦੱਸਦੀ ਕਿ ਇਹ ਤਸਵੀਰਾਂ moga ਦੀਆਂ ਨੇ, ਜਿੱਥੇ ਸਵਾਰੀਆਂ ਦੇ ਵੱਲੋਂ ਇਸ ਫੈਸਲੇ ਪ੍ਰਤੀ ਆਪੋ ਆਪਣੀ ਰਾਏ ਦਿੱਤੀ ਗਈ। ਕਈਆਂ ਦੇ ਵੱਲੋਂ ਇਸ ਨੂੰ ਸਹੀ ਕਿਹਾ ਗਿਆ ਤੇ ਕਈਆਂ ਦੇ ਵੱਲੋਂ ਇਸ ਫੈਸਲੇ ਨੂੰ ਗਲਤ ਵੀ ਦੱਸਿਆ ਗਿਆ। ਇਸ ਦੇ ਨਾਲ ਹੀ ਉਹਨਾਂ ਮੰਗ ਕੀਤੀ ਕਿ ਬੱਸਾਂ ਦੀ ਗਿਣਤੀ ਨੂੰ ਵਧਾਇਆ ਜਾਵੇ ਤਾਂ ਜੋ ਲੋਕ ਖੱਜਲ ਖੁਆਰ ਨਾ ਹੋ ਸਕਣ।
ਹਸਪੀਟਲ ਤੇ ਆਇਆ ਸੀ ਤੇ ਇੱਕ P R T C ਦੀ ਬੱਸ roadways ਦੀ, ਜਿਹਦੇ ਵਾਸਤੇ ਮੈਂ ਬਹਿਣ ਵਾਸਤੇ ਇੱਥੇ moga ਅੱਡਾ ਦੇ ਵਿੱਚ bus stand ਦੇ ਵਿੱਚ ਖੜਾ ਸੀ, ਤੇ ਜਨਾਨ ਜਿਹੜੀਆਂ ਬੀਬੀਆਂ ਨਾ ਜਾਂ ਲੇਡੀ ਸਵਾਰੀ ਜਿੰਨੀ ਆ, ਉਹ ਸਾਰੀ ਧੜਾ ਧੜ ਕੇ ਦਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ। ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ, ਜੇ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਬੱਸਾਂ ਦਾ ਵੀ ਵਾਧਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਬਵੰਜਾ ਸੀਟਾਂ ਨੇ, ਬਵੰਜਾ ਸੀਟਾਂ ਦੇ ਵਿੱਚ ਸਵਾਰੀ ਵੱਧ ਨਹੀਂ ਹੋਣੀ ਚਾਹੀਦੀ। ਜਦੋਂ ਬਵੰਜਾ ਤੋਂ ਆਪਾਂ ਵੱਧ ਪਾਵਾਂਗੇ, ਓਵਰਲੋਡ ਮੰਨੀ ਜਾਏਗੀ।
ਨਹੀਂ ਜੀ, ਇਹ ਫੈਸਲਾ ਬਿਲਕੁਲ ਗਲਤ ਹੈ, ਕਿਉਂਕਿ ਦੇਖੋ ਜਿਹੜੀਆਂ how home ਘਰੇ ਕੰਮ ਕਰਦੀਆਂ ਲੇਡੀਜ਼ ਹੈ, ਉਹਨਾਂ ਲਈ ਤਾਂ ਚਲੋ ਠੀਕ ਹੈ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ, ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਇਹ ਇਹ ਫੇਸ ਨਹੀਂ ਕੀਤਾ ਜਾ ਸਕਦਾ। ਇਹ ਗਲਤ ਹੈ ਤੇ ਮੈਂ ਤਾਂ ਇਹਦੇ ਅਗੇਂਸਟ ਹੈ।
ਪਰ ਮੈਮ, ਕਈ ਵਾਰੀ ਇਹ ਵੀ ਹੁੰਦਾ ਨਾ ਬੱਸ ਵਿੱਚ
ਜਾਂ ਫਿਰ ਬੱਸਾਂ ਦੀ ਗਿਣਤੀ ਵਧਾ ਦਿਓ। ਬਵੰਜਾ ਸੀਟਾਂ ਠੀਕ ਹੈ, ਇਹਦੇ ਨਾਲ ਕਾਫੀ ਐਕਸੀਡੈਂਟਸ ਹੋ ਰਹੇ ਆ, ਇਹਦੇ ਨਾਲ ਅਸੀਂ ਅਗਰੀ ਹੈ ਕਿ ਇਹ ਬਵੰਜਾ ਸੀਟਾਂ ਇਹਨਾਂ ਨੇ ਇੱਕ ਪਾਸੇ ਸਹੀ ਹੈ, ਪਰ ਦੂਜੇ ਪਾਸੇ ਇਹਨਾਂ ਨੂੰ ਬੱਸਾਂ ਦੀ ਗਿਣਤੀ ਜਿਹੜੀ ਹੈਗੀ ਨਾ ਉਹ ਵਧਾਉਣੀ ਚਾਹੀਦੀ ਹੈ।
ਜੇ ਮੰਨ ਲਓ ਬੱਸ ਦੇ ਵਿੱਚ ਪੂਰੀ ਫੁੱਲ ਹੋ ਗਈ, ਚਾਰ ਸੀਟਾਂ ਰਹਿ ਗਈਆਂ ਤੇ ਫੈਮਿਲੀ ਜੇ ਪੰਜ ਦੀ ਆ ਫਿਰ?
ਉਹੀ ਗੱਲ ਬਿਲਕੁਲ ਸਹੀ ਕਹੀ ਹੈ। ਪੂਰੀ ਫੈਮਿਲੀ ਮੰਨ ਲਓ ਕਿਸੇ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ, ਹਨਾ, ਐਮਰਜੈਂਸੀ ਹੈਗੀ ਆ, ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ, ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ 'ਚੋਂ ਤਿੰਨੇ ਉਤਰਨਗੇ ਕਿਤੇ? ਅੱਗੇ ਬੰਦਾ ਮਰਨ ਨੂੰ ਹੋਇਆ ਪਿਆ ਹੋਵੇ, ਬੈੱਡ ਤੇ ਪਿਆ ਹੋਵੇ, ਉਹਨੂੰ ਮਿਲਣਾ ਹੋਵੇ ਜਾਂ ਕੁਝ ਵੀ ਐਡਮਿਟ ਹੀ ਕਰਾਉਣਾ ਹੋਵੇ, ਉਹ ਚੀਜ਼ ਗਲਤ ਹੈ। ਮੈਂ ਤਾਂ ਇਹਦੇ ਵਿੱਚ ਬਿਲਕੁਲ ਸਾਥ ਨਹੀਂ ਹੈਗੀ। ਬੱਸਾਂ ਦੀ ਗਿਣਤੀ ਵਧਾ ਦਿੱਤੀ ਜਾਵੇ।
ਉੱਥੇ ਹੀ ਬੱਸ ਕੰਡਕਟਰਾਂ ਨੇ ਵੀ ਆਪਣੀ ਮਜਬੂਰੀ ਦੱਸੀ। ਉਹਨਾਂ ਕਿਹਾ ਕਿ ਉਹ ਸੀਟਾਂ ਤੋਂ ਵੱਧ ਸਵਾਰੀਆਂ ਨਹੀਂ ਚੜਾਉਣਗੇ। ਉਹਨਾਂ ਕਿਹਾ ਕਿ ਇਹ ਕਾਨੂੰਨ ਮੁਤਾਬਿਕ ਗਲਤ ਵੀ ਹੈ ਜੇਕਰ ਉਹ ਸੀਟਾਂ ਤੋਂ ਜ਼ਿਆਦਾ ਸਵਾਰੀਆਂ ਚੜਾਉਂਦੇ ਨੇ।
ਇਹਦਾ ਕਾਰਨ ਇਹ ਹੈ ਜੀ ਵੀ ਜਿਹੜਾ ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ, ਡਰਾਈਵਰਾਂ ਦੇ ਵਿਰੁੱਧ ਬਣਾਏ ਆ। ਦੇਖੋ ਵੀ ਇੱਥੇ ਬੱਸਾਂ ਦੇ ਵਿੱਚ ਹੁਣ ਕਿੰਨੀ ਭੀੜ ਹੁੰਦੀ ਹੈ, ਸੌ ਤੋਂ ਪਲੱਸ ਸਵਾਰੀ ਹੋ ਜਾਂਦੀ ਹੈ ਜੀ, ਤੇ ਉਹਦੇ ਵਿੱਚ ਜੇ ਕੋਈ ਦ- ਸਵਾਰੀ ਦਾ ਨੁਕਸਾਨ ਹੁੰਦਾ ਹੈ, ਡਿੱਗਦੀ ਹੈ ਜਾਂ ਕੁਝ ਵੀ ਹੈ, ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪਏ, ਉਹਦਾ ਸਾਰਾ ਕੁਝ ਵੀ driver ਤੇ ਹੀ ਪਾ ਦਿੱਤਾ ਜਾਂਦਾ ਹੈ। ਹਾਲਾਂਕਿ ਉਹਦੇ ਵਿੱਚ driver ਦੀ ਕੋਈ ਗਲਤੀ ਨਹੀਂ ਹੁੰਦੀ ਵੀ ਜੇ ਬਵੰਜਾ ਸੀਟਡ ਸਵਾਰੀ ਹੈ ਤਾਂ ਉਹਦੇ ਵਿੱਚ ਆਪਣੀ ਬੱਸ ਹੈ ਤੇ ਸੌ ਸੌ ਸਵਾਰੀ ਲਈ ਜਾਂਦੀ ਆ, ਉਹਦੇ ਵਿੱਚ driver ਦਾ ਕੋਈ ਕਸੂਰ ਨਹੀਂਗਾ। ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜੇ ਇੱਥੇ ਬੱਸਾਂ ਦੀ ਗਿਣਤੀ ਵਧਾਈ ਜਾਵੇ, ਕਮ ਸੇ ਕਮ ਦਸ ਹਜ਼ਾਰ ਬੱਸ ਦੀ ਲੋੜ ਹੈ।
ਦੱਸਦੀ ਕਿ ਫਿਲਹਾਲ ਸਵਾਰੀਆਂ ਦੇ ਵੱਲੋਂ ਵੀ ਤੇ ਬੱਸ ਮੁਲਾਜ਼ਮਾਂ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਸਰਕਾਰ ਨਵੀਆਂ ਬੱਸਾਂ ਲਵੇ ਤੇ ਖੜੀਆਂ ਹੋਈਆਂ ਬੱਸਾਂ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਸਵਾਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। moga ਤੋਂ ਸੰਜੀਵ ਅਰੋੜਾ, punjabi lok channel.